ਜ਼ਿਲ੍ਹਾ ਅਤੇ ਸੈਸ਼ਨ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦਿਲਬਾਗ ਸਿੰਘ ਜੋਹਲ ਅਤੇ ਸਕੱਤਰ ਹਰਪ੍ਰੀਤ ਸਿੰਘ ਨੇ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦਾ ਅਚਨਚੇਤ ਤੌਰ ਤੇ ਦੌਰਾ ਕੀਤਾ। ਇਸ ਦੌਰੇ ਦੌਰਾਨ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਜੇਲ੍ਹ ਦੀ ਹਰ ਇੱਕ ਬੈਰਕ ਦਾ ਚੰਗੀ ਤਰ੍ਹਾਂ ਨਾਲ ਨਿਰੀਖਣ ਕੀਤਾ। ਉਹਨਾਂ ਨੇ ਕੈਦੀਆਂ ਅਤੇ ਹਵਾਲਾਤੀਆਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਵਾਂ ਨੂੰ ਵੀ ਸੁਣਿਆ। ਉਹਨਾਂ ਵੱਲੋਂ ਜੇਲ੍ਹ ਦੇ ਲੰਗਰ ਹਾਲ ਅਤੇ ਹਸਪਤਾਲ ਦਾ ਵੀ ਦੌਰਾ ਕੀਤਾ ਗਿਆ, ਜਿੱਥੇ ਇਲਾਜ ਕਰਵਾ ਰਹੇ ਕੈਦੀਆਂ ਅਤੇ ਹਵਾਲਾਤੀਆਂ ਦੇ ਨਾਲ ਮੁਲਾਕਾਤ ਕੀਤੀ ਗਈ। ਦਿਲਬਾਗ ਸਿੰਘ ਜੋਹਲ ਨੇ ਬੰਦੀਆਂ ਨੂੰ ਕਾਨੂੰਨੀ ਨੁਕਤਿਆਂ ਅਤੇ ਮੁਫਤ ਕਾਨੂੰਨੀ ਸਹਾਇਤਾ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਤੇ ਜੇਲ੍ਹ ਅਥਾਰਟੀ ਨੂੰ ਮੌਕੇ ਉੱਤੇ ਹੀ ਨਿਰਦੇਸ਼ ਦਿੱਤੇ ਗਏ ਤਾਂ ਜੋ ਕੈਦੀਆਂ ਵੱਲੋਂ ਧਿਆਨ ਵਿੱਚ ਲਿਆਂਦੀਆਂ ਗਈਆਂ ਸਮੱਸਿਆਵਾਂ ਦਾ ਤੁਰੰਤ ਤੌਰ ਤੇ ਨਿਪਟਾਰਾ ਕੀਤਾ ਜਾ ਸਕੇ। ਇਹ ਦੌਰਾ ਜੇਲ੍ਹ ਪ੍ਰਬੰਧਾਂ ਵਿੱਚ ਪਾਰਦਰਸ਼ਤਾ ਲਿਆਉਣ ਅਤੇ ਕੈਦੀਆਂ ਦੇ ਹੱਕਾਂ ਨੂੰ ਯਕੀਨੀ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ।
ਅੱਜ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਦਿਲਬਾਗ ਸਿੰਘ ਜੌਹਲ, ਉਹਨਾਂ ਨੇ ਕੇਂਦਰੀ ਜੇਲ੍ਹ ਨੂੰ ਵਿਜ਼ਿਟ ਕੀਤਾ। ਮੰਥਲੀ ਵਿਜ਼ਿਟ ਹੁੰਦੀ ਹੈ ਸਾਡੀ। ਇਸ ਮੰਥਲੀ ਵਿਜ਼ਿਟ ਦੇ ਵਿੱਚ ਅਸੀਂ ਇਹਨਾਂ ਦੇ ਗ੍ਰੀਵੈਂਸਸ ਸੁਣਦੇ ਹਾਂ ਤੇ ਜੋ ਵੀ ਗ੍ਰੀਵੈਂਸਸ ਇਹਨਾਂ ਦੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਉਹ ਸੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਐਡਰੈਸ ਕੀਤਾ ਜਾਂਦਾ ਵਾ। ਅੱਜ ਅਸੀਂ ਇੱਥੇ ਆਏ ਤੇ ਧਿਆਨ ਵਿੱਚ ਲਿਆਂਦਾ ਉਹਨਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ। ਮੇਨਲੀ ਸ਼ਿਕਾਇਤਾਂ ਸੀਗੀਆਂ ਉਹਨਾਂ ਦੀ ਸੁਣਵਾਈ ਦੀਆਂ। ਸੁਣਵਾਈ ਦੇ ਵਿੱਚ ਉਹਨਾਂ ਨੂੰ ਸਟੇਟਸ ਨਹੀਂ ਪਤਾ ਹੁੰਦਾ, ਮਿਸਕਮਿਊਨੀਕੇਸ਼ਨ ਜਿਹੜੀ ਰਹਿ ਜਾਂਦੀ ਆ ਉਹਨਾਂ ਦੇ ਕਾਉਂਸਲ ਦੇ ਨਾਲ ਤੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ। ਕਈ ਵਾਰ ਇਗਨੋਰੈਂਸ ਦੇ ਕਾਰਨ ਇਹਦੀ ਰਹਿ ਜਾਂਦੀ ਆ, ਉਹ ਇਹਨਾਂ ਨੂੰ ਦੱਸਿਆ ਜਾਵੇਗਾ। ਨੋਟ ਕਰ ਲੈਣੇ, ਇਹਨਾਂ ਦੇ ਕੇਸ ਦੇ ਸਟੇਟਸ ਇਹਨਾਂ ਨੂੰ ਦੱਸੇ ਜਾਣਗੇ। ਅਸੀਂ ਮੰਥਲੀ ਵਿਜ਼ਿਟ ਕਰਦੇ ਹਾਂ ਤੇ ਮੰਥਲੀ ਵਿਜ਼ਿਟ ਦੇ ਵਿੱਚ ਨੈਕਸਟ ਮੰਥ ਅਸੀਂ ਫੇਰ ਕਰਕੇ ਇਹਨਾਂ ਦੀ ਜੋ ਸਾਡਾ ਇਹਨਾਂ ਦਾ ਗ੍ਰੀਵੈਂਸਸ ਇਹਨਾਂ ਨੇ ਨੋਟ ਕਰਾਏ ਨੇ, ਇਹਨਾਂ ਨੂੰ ਐਡਰੈਸ ਕਰਕੇ ਅਸੀਂ ਇਹਨਾਂ ਨੂੰ ਇਨਫੋਰਮ ਕਰਾਂਗੇ।
ਜ਼ਿਲ੍ਹਾ ਅਤੇ ਸੈਸ਼ਨ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦਿਲਬਾਗ ਸਿੰਘ ਜੋਹਲ ਅਤੇ ਸਕੱਤਰ ਹਰਪ੍ਰੀਤ ਸਿੰਘ ਨੇ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦਾ ਅਚਨਚੇਤ ਤੌਰ ਤੇ ਦੌਰਾ ਕੀਤਾ। ਇਸ ਦੌਰੇ ਦੌਰਾਨ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਜੇਲ੍ਹ ਦੀ ਹਰ ਇੱਕ ਬੈਰਕ ਦਾ ਚੰਗੀ ਤਰ੍ਹਾਂ ਨਾਲ ਨਿਰੀਖਣ ਕੀਤਾ। ਉਹਨਾਂ ਨੇ ਕੈਦੀਆਂ ਅਤੇ ਹਵਾਲਾਤੀਆਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਵਾਂ ਨੂੰ ਵੀ ਸੁਣਿਆ। ਉਹਨਾਂ ਵੱਲੋਂ ਜੇਲ੍ਹ ਦੇ ਲੰਗਰ ਹਾਲ ਅਤੇ ਹਸਪਤਾਲ ਦਾ ਵੀ ਦੌਰਾ ਕੀਤਾ ਗਿਆ, ਜਿੱਥੇ ਇਲਾਜ ਕਰਵਾ ਰਹੇ ਕੈਦੀਆਂ ਅਤੇ ਹਵਾਲਾਤੀਆਂ ਦੇ ਨਾਲ ਮੁਲਾਕਾਤ ਕੀਤੀ ਗਈ। ਦਿਲਬਾਗ ਸਿੰਘ ਜੋਹਲ ਨੇ ਬੰਦੀਆਂ ਨੂੰ ਕਾਨੂੰਨੀ ਨੁਕਤਿਆਂ ਅਤੇ ਮੁਫਤ ਕਾਨੂੰਨੀ ਸਹਾਇਤਾ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਤੇ ਜੇਲ੍ਹ ਅਥਾਰਟੀ ਨੂੰ ਮੌਕੇ ਉੱਤੇ ਹੀ ਨਿਰਦੇਸ਼ ਦਿੱਤੇ ਗਏ ਤਾਂ ਜੋ ਕੈਦੀਆਂ ਵੱਲੋਂ ਧਿਆਨ ਵਿੱਚ ਲਿਆਂਦੀਆਂ ਗਈਆਂ ਸਮੱਸਿਆਵਾਂ ਦਾ ਤੁਰੰਤ ਤੌਰ ਤੇ ਨਿਪਟਾਰਾ ਕੀਤਾ ਜਾ ਸਕੇ। ਇਹ ਦੌਰਾ ਜੇਲ੍ਹ ਪ੍ਰਬੰਧਾਂ ਵਿੱਚ ਪਾਰਦਰਸ਼ਤਾ ਲਿਆਉਣ ਅਤੇ ਕੈਦੀਆਂ ਦੇ ਹੱਕਾਂ ਨੂੰ ਯਕੀਨੀ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ।
ਅੱਜ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਦਿਲਬਾਗ ਸਿੰਘ ਜੌਹਲ, ਉਹਨਾਂ ਨੇ ਕੇਂਦਰੀ ਜੇਲ੍ਹ ਨੂੰ ਵਿਜ਼ਿਟ ਕੀਤਾ। ਮੰਥਲੀ ਵਿਜ਼ਿਟ ਹੁੰਦੀ ਹੈ ਸਾਡੀ। ਇਸ ਮੰਥਲੀ ਵਿਜ਼ਿਟ ਦੇ ਵਿੱਚ ਅਸੀਂ ਇਹਨਾਂ ਦੇ ਗ੍ਰੀਵੈਂਸਸ ਸੁਣਦੇ ਹਾਂ ਤੇ ਜੋ ਵੀ ਗ੍ਰੀਵੈਂਸਸ ਇਹਨਾਂ ਦੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਉਹ ਸੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਐਡਰੈਸ ਕੀਤਾ ਜਾਂਦਾ ਵਾ। ਅੱਜ ਅਸੀਂ ਇੱਥੇ ਆਏ ਤੇ ਧਿਆਨ ਵਿੱਚ ਲਿਆਂਦਾ ਉਹਨਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ। ਮੇਨਲੀ ਸ਼ਿਕਾਇਤਾਂ ਸੀਗੀਆਂ ਉਹਨਾਂ ਦੀ ਸੁਣਵਾਈ ਦੀਆਂ। ਸੁਣਵਾਈ ਦੇ ਵਿੱਚ ਉਹਨਾਂ ਨੂੰ ਸਟੇਟਸ ਨਹੀਂ ਪਤਾ ਹੁੰਦਾ, ਮਿਸਕਮਿਊਨੀਕੇਸ਼ਨ ਜਿਹੜੀ ਰਹਿ ਜਾਂਦੀ ਆ ਉਹਨਾਂ ਦੇ ਕਾਉਂਸਲ ਦੇ ਨਾਲ, ਤੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ। ਕਈ ਵਾਰ ਇਗਨੋਰੈਂਸ ਦੇ ਕਾਰਨ ਇਹਨਾਂ ਦੀ ਰਹਿ ਜਾਂਦੀ ਆ, ਉਹ ਇਹਨਾਂ ਨੂੰ ਦੱਸਿਆ ਜਾਵੇਗਾ। ਨੋਟ ਕਰ ਲੈਣੇ, ਇਹਨਾਂ ਦੇ ਕੇਸ ਦੇ ਸਟੇਟਸ ਇਹਨਾਂ ਨੂੰ ਦੱਸੇ ਜਾਣਗੇ। ਅਸੀਂ ਮੰਥਲੀ ਵਿਜ਼ਿਟ ਕਰਦੇ ਹਾਂ ਤੇ ਮੰਥਲੀ ਵਿਜ਼ਿਟ ਦੇ ਵਿੱਚ ਨੈਕਸਟ ਮੰਥ ਅਸੀਂ ਫੇਰ ਕਰਕੇ ਇਹਨਾਂ ਦੀ ਜੋ ਸਾਡਾ ਇਹਨਾਂ ਦਾ ਗ੍ਰੀਵੈਂਸਸ ਇਹਨਾਂ ਨੇ ਨੋਟ ਕਰਾਏ ਨੇ, ਇਹਨਾਂ ਨੂੰ ਐਡਰੈਸ ਕਰਕੇ ਅਸੀਂ ਇਹਨਾਂ ਨੂੰ ਇਨਫੋਰਮ ਕਰਾਂਗੇ।